ਬਿਲਕੁਲ ਜੀ, ਕਿਸਾਨਾਂ ਦੀ ਮੰਗਾਂ ਵਾਸਤੇ ਜਿਹੜੀ ਗੱਲਬਾਤ ਸਰਕਾਰ ਤੇ ਸਾਡੀ ਇਨੀਸ਼ੀਏਟ ਕਰਕੇ ਉਹਨਾਂ ਨਾਲ ਗੱਲਬਾਤ ਕਰ ਰਹੀ ਆ, ਜੋ ਵੀ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਦੀ ਮੰਗਾਂ ਪਹਿਲ ਦੀ ਤਰਜ਼ ਤੇ ਹੱਲ ਹੋਣੀਆਂ ਚਾਹੀਦੀਆਂ ਨੇ। ਅਸੀਂ ਬਿਲਕੁਲ ਇਸ ਗੱਲ ਤੇ ਉਹਨਾਂ ਦਾ ਸਾਥ ਦਿੰਦੇ ਹਾਂ। ਔਰ ਮੈਂ ਬਸ ਕਿਸਾਨ ਜਥੇਬੰਦੀਆਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹਾਂ ਕਿ ਸਾਨੂੰ ਬਜਾਏ ਜਿੱਦਬਾਜ਼ੀ ਨਾਲ ਕਨਫਰੰਟੇਸ਼ਨ ਦੀ ਥਾਂ ਤੇ ਸਾਨੂੰ ਸਾਰਥਕ ਤਰੀਕਾ ਲੱਭਣਾ ਚਾਹੀਦਾ ਹੈ। ਔਰ ਇਹਦੇ ਅੰਦਰ ਅੜਚਣ ਜਿਹੜੀ ਵੱਡੀ ਹਮੇਸ਼ਾ ਬਣਦੀ ਆ, ਉਹ ਲੋਕਲ ਗਵਰਨਮੈਂਟ ਬਣਦੀ ਰਹੀ ਆ। ਪੰਜਾਬ ਦੀ ਅੱਜ ਦੀ ਸਰਕਾਰ ਵੀ ਇਹ 'ਚ ਅੜਚਣ ਬਣਦੀ ਪਈ। ਜਿਸ ਤਰ੍ਹਾਂ ਦਾ ਅੱਗ ਲਾਉਣ ਵਾਲਾ ਵਤੀਰਾ ਉਹਨਾਂ ਨੇ ਪਰਸੋਂ ਕੀਤਾ ਭਗਵੰਤ ਮਾਨ ਜੀ ਨੂੰ, ਬਹੁਤ ਮਾੜਾ ਹੈ। ਇਸ ਤਰ੍ਹਾਂ ਦੇ ਵਤੀਰੇ ਦੇ ਨਾਲ ਕਿ ਮੈਂ ਵੇਖ ਲੂੰਗਾ, ਫਿਰ ਫਿਰ ਕਰ ਲਓ ਜੋ ਕਰਨਾ, ਮੈਂ ਵੀ ਵੇਖ ਲੂੰਗਾ, ਇਹ ਲਾਈਨ ਜਿਹੜੀਆਂ ਇਹ ਨਹੀਂ ਚੱਲਦੀਆਂ। ਇਹਦੇ ਨਾਲ ਇੱਕ ਅੱਛੇ ਮਾਹੌਲ ਨੂੰ ਬਹੁਤ ਵੱਡੀ ਸੱਟ ਪਹੁੰਚਦੀ ਆ। ਜਿਹੜੀ ਗੱਲਬਾਤ ਚੱਲ ਰਹੀ ਸੀ, ਉਹਨੂੰ ਬਹੁਤ ਵੱਡੀ ਸੱਟ ਪਹੁੰਚ ਵੱਜੀ ਇਹਦੇ ਨਾਲ। ਇਹਨਾਂ ਹਾਲਾਤਾਂ ਇਹਦੇ ਨਾਲ ਸਾਡੇ ਹਾਲਾਤਾਂ 'ਚ ਨੁਕਸਾਨ ਹੁੰਦਾ ਹੈ। ਸੋ ਮੈਂ ਕਿਸਾਨ ਵੀਰਾਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹਾਂ, ਇਸ ਨੂੰ ਬੈਠ ਕੇ ਜਿਹੜੇ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ, ਜਿੰਨੀ ਗੱਲਬਾਤ ਨਾਲ ਜਿਸ ਤਰ੍ਹਾਂ ਵੀ ਮਸਲਾ ਹੱਲ ਹੁੰਦਾ, ਇਹ ਕਰਨਾ ਚਾਹੀਦਾ। ਦੇਖੋ, ਪੰਜਾਬ ਸਰਕਾਰ ਤੇ ਮੈਨੂੰ ਪਤਾ ਨਹੀਂ ਪੰਜਾਬ ਸਰਕਾਰ ਨੇ ਕਿਹਨੂੰ ਕਿਹਨੂੰ ਕੀਤਾ ਹੈ, ਪਰ ਮੈਂ ਜਿਹੜੀ ਗੱਲ ਮੈਂ ਉਹਨਾਂ ਦਾ ਬਿਆਨ ਸੁਣਿਆ ਹੈ, ਉਹ ਬੜਾ ਮੰਦਭਾਗਾ। ਤੇ भेज ही रहे हैं, हमारे तो प्रतिनिधि बार बार आए।
नहीं, लेकिन बात बन नहीं पा रही है ना।
हाँ, ये बात है।
वो बात बनाने के लिए जैसे आप हैं, यहाँ के हैं, इस तरह के लोग आके उनसे घुल मिल इस तरह की प्रयास, पीयूष गोयल को आप भेजिएगा पंजाब, वो क्या करेंगे?
ऐसा प्रयास भी करेंगे।
अगर आप आएंगे तो इस तरह का कोई प्रयास है?
ਲੇਕਿਨ ਸਿਰਸਾ ਸਾਹਿਬ, ਕਿਸਾਨ ਕਹਿ ਰਹੇ ਨੇ, ਸਿਰਸਾ ਇੱਕ ਮਿੰਟ, ਕਿਸਾਨ ਕਹਿ ਰਹੇ ਨੇ ਕਿ ਨਾ ਸਾਨੂੰ ਦਿੱਲੀ ਜਾਣ ਦਿੱਤਾ ਜਾ ਰਿਹਾ, ਨਾ ਸਾਨੂੰ ਚੰਡੀਗੜ੍ਹ ਜਾਣ ਦਿੱਤਾ ਜਾ ਰਿਹਾ।
जवाब दे सर।
ਦਿੱਲੀ ਸਾਡੀ ਰਾਜਧਾਨੀ, ਚੰਡੀਗੜ੍ਹ ਸਾਡੀ ਰਾਜਧਾਨੀ, ਅਸੀਂ ਕਿੱਥੇ ਜਾਈਏ?
आपने भी जो दोनों के जवाब देता हूँ। आपने भी जो कहा, ऐसा नहीं है। हमारे पीयूष गोयल जी हमारे मंत्री हैं, जिम्मेवार हैं, उनको बातचीत उन्होंने करनी शुरू करी। अभी भी बातचीत ऐसे बंद तो हो नहीं गई है।
माँ बोली में तो आप ही कर सकते हैं ना।
नहीं, वो ठीक है, माँ बोली भी ठीक है, लेकिन ऐसा कानून के मुद्दों की ज़्यादा और बाकी जानकारी, क्योंकि उनके हाथ में ताकत है, उनको ज़्यादा जानकारी। ये आपने ठीक कहा कि लोकल जब तक नहीं होंगे, ये आपका विषय बिल्कुल सही है ਕਿ ਜਦੋਂ ਤੱਕ ਲੋਕਲ ਲੋਕ ਨਹੀਂ ਹੋਣਗੇ ਨਾਲ, ਇਮੋਸ਼ਨਲ ਵੀ ਸੈਂਟੀਮੈਂਟ ਕਨਵਿੰਸ ਕਰਨ ਦੀ ਵੀ ਤਾਕਤ ਹੁੰਦੀ ਹੈ।
सेंटीमेंट पहुंचे।
ਲੋਕਲ ਬੰਦਾ ਗੱਲ ਸਮਝਦਾ ਵੀ ਔਰ ਸਮਝਾ ਵੀ ਦਿੰਦਾ ਹੈ। ਜਿਹੜਾ ਬਾਹਰੋਂ ਆਇਆ ਹੁੰਦਾ, ਕਈ ਵਾਰ ਉਹਦੀ ਭਾਸ਼ਾ ਭਾਵੇਂ ਚੰਗੀ ਹੋਵੇ, ਉਹ ਵੀ ਮਾੜੀ ਲੱਗ ਜਾਂਦੀ ਹੈ। ਇਹ ਗੱਲ ਤੁਸੀਂ ਠੀਕ ਕਹੀ ਹੈ।
अच्छा,
ਸਿਰਸਾ ਸਾਹਿਬ, ਆਮ ਆਦਮੀ ਪਾਰਟੀ ਦਾ ਜਿਹੜਾ ਸਟੈਂਸ ਬਦਲਿਆ ਹੈ, ਪਹਿਲਾਂ ਕਹਿੰਦੇ ਸੀ ਕਿ ਮੁੱਖ ਮੰਤਰੀ ਮੀਡੀਓਕਰ ਨੇ, ਗੱਲਬਾਤ ਕਰਾਉਂਦੇ ਨੇ, ਪਰ ਹੁਣ ਅ- ਖੁਦ ਨੂੰ ਅੰਦੋਲਨ ਤੋਂ ਨਿਕਲੀ ਵੀ ਪਾਰਟੀ ਦੱਸ ਕੇ ਅੰਦੋਲਨ ਤੇ ਹੀ ਬੈਨ ਲਗਾਈ ਹੈ ਚੰਡੀਗੜ੍ਹ ਦੇ।
ਨਹੀਂ, ਮੈਂ ਤਾਂ ਦੱਸਿਆ ਕਿ ਉਹਦੇ ਨਾਲ ਨਾ ਸਾਡਾ ਨੁਕਸਾਨ ਹੋਇਆ। ਜਿਹੜਾ ਕਿਸਾਨਾਂ ਨੂੰ ਉਹਨਾਂ ਨੇ ਮੰਦਭਾਗੀ ਭਾਸ਼ਾ ਬੋਲੀ ਆ, ਉਹਦਾ ਇੱਕ ਨੁਕਸਾਨ ਹੋਇਆ। ਉਹਦੇ ਨਾਲ ਇੱਕ ਗੱਲਬਾਤ ਅੰਦਰ ਜਿਹੜਾ ਹੈ ਨਾ ਖਿਲਾਰਾ ਪੈ ਗਿਆ, ਜਿਹਨੂੰ ਕਹਿੰਦੇ ਨਾ ਖਿਲਾਰਾ ਪੈ ਗਿਆ ਇੱਕ ਮਾਹੌਲ ਦੇ ਅੰਦਰ। ਇੱਕ ਸੁਖਵਾਂ ਮਾਹੌਲ ਜਿਹੜੀ ਗੱਲਬਾਤ ਹੋ ਰਹੀ ਸੀ, ਉਹ ਇੱਕ ਨਾ ਫਿਰ ਟੁੱਟੇਗੀ, ਕਿਉਂਕਿ ਫਿਰ ਹੁਣ ਕੌਨਫੀਡੈਂਸ ਖਤਮ ਹੋ ਜਾਏਗਾ, ਕਿਸਾਨਾਂ ਦਾ ਵੀ ਖਤਮ ਹੋ ਜਾਏਗਾ ਤੇ ਜਿਹੜਾ ਇੱਕ ਸਰਕਾਰ ਦਾ ਵੀ।
ਸਿਰਸਾ ਸਾਹਿਬ, ਤੁਸੀਂ ਕਿਹਾ ਸੀ ਅਰਵਿੰਦ ਕੇਜਰੀਵਾਲ ਨੂੰ ਮਸੀਹਾ ਬਣਾ ਕੇ ਅ, ਪੇਸ਼ ਕੀਤਾ ਜਾ ਰਿਹਾ ਹੈ। Do you think Bhagwant Mann would be replaced by Arvind Kejriwal?
ਨਹੀਂ, ਭਗਵੰਤ ਮਾਨ ਨੂੰ ਹਟਾਉਣ ਦੀ, ਦੇਖੋ ਜਿੱਦਣ ਇਹ ਸਰ ਦੇਖੋ ਮੈਂ ਤੇ ਜਿੱਦਣ ਰਿਜ਼ਲਟ ਆਇਆ ਸੀ, ਉਦੋਂ ਹੀ ਦੱਸਤਾ ਸੀਗਾ। ਭਗਵੰਤ ਮਾਨ ਜੀ ਦੀ ਮੀਟ ਕਲਾਸ ਤੇ ਤਿੰਨ ਦਿਨ ਬਾਅਦ ਲੱਗੀ ਆ, ਮੈਂ ਉਦੋਂ ਹੀ ਦੱਸਤਾ ਸੀ ਹੁਣ ਇਹ ਕੀ ਕਰਨਗੇ। ਭਗਵੰਤ ਮਾਨ ਜੀ ਨੂੰ ਹਟਾਉਣ ਵਾਸਤੇ ਕੇਜਰੀਵਾਲ ਜੀ ਨੇ ਬਹੁਤ ਯਤਨ ਕੀਤੇ। ਐਮਐਲਏ ਪੰਜਾਬ 'ਚ ਇਸੇ ਕਰਕੇ ਪੰਜਾਬ ਤੋਂ ਦਿੱਲੀ ਬੁਲਾਏ ਗਏ ਸੀ। ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਭਗਵੰਤ ਮਾਨ ਜੀ ਨਹੀਂ ਕਰ ਪਾ ਰਹੇ, ਨਲਾਇਕ ਆ ਕਹੋ, ਇਹ ਕਰਪਸ਼ਨ ਕਰ ਰਿਹਾ ਏ, ਇਹ ਡਰੱਗ ਨਹੀਂ ਸੰਭਾਲ ਪਾਏ। ਆਹੀ ਕੰਮ ਹੋ ਰਿਹਾ ਨਾ ਹੁਣ। ਇਹ ਕੀ ਮੈਸੇਜ ਦਿੱਤਾ ਜਾ ਰਿਹਾ ਹੈ?
ਜਿਹੜਾ ਤੁਸੀਂ ਸੋਚ ਰਹੇ ਪਏ ਜੇ, ਭਗਵੰਤ ਮਾਨ ਨਹੀਂ ਪਾ ਰਿਹਾ ਪੋਸਟਾਂ ਜਿਹੜੇ ਤੁਸੀਂ ਦੇਖਦੇ ਪਏ ਜੇ ਕਿ ਡਰੱਗ ਉੱਤੇ ਵਾਰ। ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਤਿੰਨ ਸਾਲ ਤੋਂ ਭਗਵੰਤ ਮਾਨ ਜਿਹੜਾ ਸੀਗਾ ਉਹ ਫੇਲ ਹੋ ਚੁੱਕਿਆ। ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਨਾ ਕਰਪਸ਼ਨ ਸੰਭਲਦੀ ਪਈ ਹੈ, ਨਾ ਕਾਨੂੰਨ ਸੰਭਲਦਾ ਪਿਆ ਹੈ, ਨਾ ਡਰੱਗਸ ਖਤਮ ਹੋ ਰਹੀ ਆ। ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਹੁਣ ਕੇਜਰੀਵਾਲ ਜੀ ਇੱਥੇ ਆ ਕੇ ਬਹਿ ਗਏ ਨੇ, ਮਨੀਸ਼ ਸਿਸੋਦੀਆ ਜਾ ਕੇ ਬਹਿ ਗਏ ਨੇ, ਹੁਣ ਕਾਰਜ ਸ਼ੁਰੂ ਹੋ ਗਿਆ, ਹੁਣ ਡਰੱਗਸ ਤੇ ਵਾਰ ਸ਼ੁਰੂ ਹੋ ਗਈ ਆ। ਇਹੀ ਕੰਮ ਕਰਨ ਵਾਸਤੇ ਉਹਨਾਂ ਨੇ ਪੰਜਾਬ ਦੇ ਐਮਐਲਏ ਬੁਲਾਏ ਸੀ। ਐਮਐਲਏ ਇਸ ਗੱਲ ਤੇ ਤੇ ਤਿਆਰ ਸੀ, ਉਹ ਕਹਿੰਦੇ ਸੀ ਹਾਂ ਭਗਵੰਤ ਮਾਨ ਨਲਾਇਕ ਆ, ਔਰ ਅਸੀਂ ਵੀ ਮੰਨਦੇ ਹਾਂ ਉਹਨੇ ਕੀਤਾ ਨਹੀਂ, ਪਰ ਐਮਐਲਏ ਇਹ ਮੰਨਣ ਨੂੰ ਤਿਆਰ ਨਹੀਂ ਸੀ ਕਿ ਇਹਨੂੰ ਹਟਾ ਕੇ ਤੇ ਕੇਜਰੀਵਾਲ ਨੂੰ ਮੰਨ ਲਿਓ। ਕਹਿੰਦੇ ਅਸੀਂ ਪਿੰਡਾਂ 'ਚ ਕਿਵੇਂ ਵੜਾਂਗੇ, ਕਿਸੇ ਹੋਰ ਨੂੰ ਬਣਾ ਦਿਓ, ਪਰ ਭਗਵੰਤ ਮਾਨ ਨੂੰ ਹਟਾ ਕੇ ਕੇਜਰੀਵਾਲ ਨਹੀਂ ਬਣ ਸਕਦਾ। ਫਿਰ ਕੇਜਰੀਵਾਲ ਜੀ ਨੇ ਰਸਤਾ ਲੱਭਾ ਰਾਜ ਸਭਾ ਦਾ। ਪੰਜਾਬੀਆਂ ਨੇ ਮੈਨੂੰ ਲੱਗਦਾ ਰਾਜ ਸਭਾ ਦਾ ਰਸਤਾ ਬੰਦ ਕਰਤਾ। ਸੰਜੀਵ ਅਰੋੜੇ ਦੀ ਤੇ ਜ਼ਮਾਨਤ ਵੀ ਜ਼ਬਤ ਹੋ ਜੇ ਤੇ ਮੈਨੂੰ ਕੋਈ ਬਹੁਤ ਇਹਦੇ 'ਚ ਕੋਈ ਸ਼ੰਕਾ ਨਹੀਂ ਹੋਏਗੀ।
ਪਰ ਜਿਸ ਹੁਣ ਕਿਹਾ ਕਿਹਾ ਜਾ ਰਿਹਾ ਕਿ ਅਗਰ ਕੇਜਰੀਵਾਲ ਅਗਰ ਰਾਜ ਸਭਾ ਨਹੀਂ ਜਾਂਦੇ ਤੇ ਮਨੀਸ਼ ਸਿਸੋਦੀਆ ਨੂੰ ਨੋਮੀਨੇਟ ਕਰ ਸਕਦੇ ਉਹਦੀ ਜਗ੍ਹਾ ਤੇ।
ਚਲੋ ਮੇਰੀ ਗੱਲ ਸੁਣੋ, ਉਹ ਭੂਆ ਦੇ ਮੁੱਛਾਂ ਹੁੰਦੀਆਂ, ਫਿਰ ਕੀ ਹੁੰਦਾ? ਕੀ ਹੁੰਦਾ? ਕੀ ਹੁੰਦਾ? ਚਾਚਾ ਪਰ ਨਹੀਂ ਹੈਗਾ ਨਾ, ਭੂਆ ਹੀ ਰਹਿਣੀ ਆ, ਭੂਆ ਹੀ ਰਹਿਣੀ ਆ।
ਸਿਰਸਾ ਸਾਹਿਬ, ਜਿਹੜੀ ਕੈਗ ਰਿਪੋਰਟ ਆਈ ਹੈ ਸ਼ਰਾਬ ਵਾਲੇ ਮਾਮਲੇ में, what is the next step?
ਸ਼ਰਾਬ ਨਹੀਂ ਜੀ, ਦੇਖੋ ਕੈਗ ਰਿਪੋਰਟ ਖਾਲੀ ਸ਼ਰਾਬ 'ਚ ਨਹੀਂ ਆਈ।
ਆਬਕਾਰੀ।
ਕੈਬ ਕੈਗ ਰਿਪੋਰਟ ਸ਼ਰਾਬ ਤੋਂ ਬਾਅਦ ਹੁਣ ਹੈਲਥ ਅੰਦਰ ਆਈ ਆ। ਔਰ ਤੁਸੀਂ ਦੇਖਿਆ ਹੋਵੇ, ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈਲਥ ਮਾਡਲ ਕਿੰਨਾ ਵਧੀਆ ਕੇਜਰੀਵਾਲ ਜੀ ਦਾ। ਇੰਨਾ ਵਧੀਆ ਹੈਲਥ ਮਾਡਲ ਆ ਕਿ ਸਾਰੀਆਂ ਜਿਹੜੇ ਵੈਂਟੀਲੇਟਰ ਸੀਗੇ ਔਰ ਜਿਹੜੇ ਆਕਸੀਜਨ ਕੰਸਨਟਰੇਟਰ ਸੀਗੇ, ਉਹ ਪੈਕ ਡੱਬਿਆਂ 'ਚ ਅੰਦਰ ਰੱਖੇ ਹੋਏ ਨੇ ਸੰਭਾਲ ਕੇ ਕਿ ਵਿਚਾਰੇ ਕਿਤੇ ਖਰਾਬ ਨਾ ਹੋ ਜਾਣ। ਹਜ਼ਾਰਾਂ ਦੀ ਤਾਦਾਦ ਅੰਦਰ ਜਦੋਂ ਸਾਡੀ ਮੁੱਖ ਮੰਤਰੀ ਜੀ ਉੱਥੇ ਜਾਂਦੇ ਨੇ ਜੀਟੀਬੀ ਹਸਪੀਟਲ ਅੰਦਰ, ਗੁਰੂ ਤੇਗ ਬਹਾਦਰ ਹਸਪੀਟਲ ਅੰਦਰ, ਹਜ਼ਾਰਾਂ ਦੀ ਤਾਦਾਦ 'ਚ ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ, ਉਹ ਵੈਂਟੀਲੇਟਰਾਂ ਨੂੰ ਕਦੀ ਕੱਢਿਆ ਹੀ ਨਹੀਂ ਗਿਆ, ਉਹਨਾਂ ਨੂੰ ਹਵਾ ਵੀ ਨਹੀਂ ਲਵਾਈ ਗਈ। ਉਹ ਜਿਵੇਂ ਕਹਿੰਦੇ ਨਾ ਬੱਚਾ ਕਹਿੰਦਾ ਸਾਡਾ ਬੱਚਾ ਤੇ ਸਭ ਤੋਂ ਜ਼ਿਆਦਾ ਸਮਝਦਾਰ ਆ, ਲਾਇਕ ਆ। ਕਹਿੰਦਾ ਕਿੰਨਾ ਕੁ ਲਾਇਕ ਆ? ਕਹਿੰਦੇ ਕਾਪੀ ਦੇਖੋ ਐ ਸਾਫ ਸੁਥਰੀ ਪਈ ਆ, ਇੰਨੀ ਨੀਟ ਐਂਡ ਕਲੀਨ ਆ। ਕਹਿੰਦੇ ਇੱਥੇ ਤੇ ਲਿਖਿਆ ਹੀ ਕੁਝ ਨਹੀਂ। ਕਹਿੰਦੇ ਤਾਂ ਹੀ ਤੇ ਕਹਿੰਦੇ ਸਾਡਾ ਬੱਚਾ ਬੜਾ ਲਾਇਕ ਆ, ਦੇਖੋ ਕਿੰਨੀ ਸਾਫ ਸੁਥਰੀ ਕਾਪੀ ਆ। ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ, ਜਿਹਨੂੰ ਕੇਜਰੀਵਾਲ ਨੂੰ ਤੁਸੀਂ ਲੈ ਕੇ ਆਏ ਜੇ, ਪਤਾ ਕੀ ਕਹਿ ਰਿਹਾ ਮਨੀਸ਼ ਸਿਸੋਦੀਆ? ਮੈਨੂੰ ਤੇ ਹੈਰਾਨਗੀ ਹਾਸਾ ਆਉਂਦਾ ਏ, ਔਰ ਤੁਸੀਂ ਕਿਵੇਂ ਉਹਦੇ ਸਵਾਲਾਂ ਦਾ ਜਵਾਬ ਉਹਦੀ ਪ੍ਰੈਸ ਕਾਨਫਰੰਸ ਕਰ ਲੈਂਦੇ ਜੇ। ਕਹਿੰਦਾ ਅਬ ਹਮ ਆਏਂਗੇ, ਅਬ ਹਮ ਆਪਣਾ ਸਿੱਖਿਆ ਮਾਡਲ ਲਾ ਕੇ ਹਮ ਬਤਾਏਂਗੇ ਕੈਸੇ ਪੜ੍ਹਨਾ ਹੈ। ਦੱਸੋ, ਪੰਜਾਬ ਨੂੰ ਪੜ੍ਹਨਾ ਸਿਖਾਉਣਾ ਇਹਨਾਂ ਨੇ? ਪੰਜਾਬ ਨੇ ਪੂਰੀ ਦੁਨੀਆ ਨੂੰ ਪੜ੍ਹਨੇ ਪਾ ਰੱਖਿਆ ਹੈ, ਇਹ ਕਹਿੰਦੇ ਅਸੀਂ ਪੰਜਾਬ ਨੂੰ ਪੜਾਉਣਾ। ਲਓ ਦੱਸੋ, ਕਰ ਲਓ ਬਾਜਵਾ ਸਾਹਿਬ ਹੈ।
ਸਿਰਸਾ ਸਾਹਿਬ, ਸਿਰਸਾ ਸਾਹਿਬ, ਸਾਹਿਲ, ਦੋ ਮਿੰਟ।
ਉਹ ਮੈਂ ਕੇਜਰੀਵਾਲ ਜੀ ਨੂੰ ਦੱਸਣਾ ਚਾਹੁੰਦਾ ਕਿ ਮਨੀਸ਼ ਸਿਸੋਦੀਆ ਜੀ, ਕਿਵੇਂ ਤੁਸੀਂ ਪੜਾਉਂਦੇ ਪੜਾਉਂਦੇ ਮਗਰੋਂ ਫੇਰ ਦੁਬਾਰਾ ਕਿਸੇ ਨਰਸਰੀ 'ਚ ਪਾ ਦੇਣਾ ਨਾ ਤੁਹਾਨੂੰ, ਨਾ ਚੱਕਰ 'ਚ ਪਾਓ ਇਹਨਾਂ ਦੇ, ਇਹਨਾਂ ਦੇ ਡਿੱਕੇ ਚੜੇ ਅੱਗੇ ਅੱਗੇ ਨਹੀਂ ਪੂਰੇ ਉਤਰਦੇ ਪਏ ਥੱਲੇ।
ਸਿਰਸਾ ਸਾਹਿਬ, ਪੰਜਾਬ ਸਰਕਾਰ ਔਰ ਦਿੱਲੀ ਸਰਕਾਰ ਦੇ ਵਿੱਚ ਇੱਕ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੋਇਆ ਸੀਗਾ, ਉਹ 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 ਜਾਰੀ ਸਰ, ਉਹ ਜਾਰੀ ਰੱਖੋਗੇ ਜਾਂ ਉਸ ਨੂੰ ਜਾਰੀ
ਉਹ ਨੌਲੇਜ ਸ਼ੇਅਰਿੰਗ ਨਹੀਂ ਸੀ, ਉਹ ਪੈਸਾ ਸ਼ੇਅਰਿੰਗ ਐਗਰੀਮੈਂਟ ਸੀ ਮੇਰੇ ਵੀਰ। ਉਹ ਮਰਾ ਮੇਰੀ ਗੱਲ ਸੁਣੋ, ਦਿੱਲੀ ਦੀ ਪੰਜਾਬ ਨੂੰ ਕਿਸੇ ਨੌਲੇਜ ਦੀ ਲੋੜ ਨਹੀਂ ਹੈਗੀ, ਨਾ ਪੰਜਾਬ, ਮਾਫ ਕਰਨਾ, ਪੰਜਾਬ ਨੂੰ ਦਿੱਲੀ ਦੀ ਕਿਸੇ ਨੌਲੇਜ ਦੀ ਲੋੜ ਨਹੀਂ। ਪੰਜਾਬ ਦੇ ਲੋਕ ਤੇ ਯਾਰ ਦੁਨੀਆ ਤੇ ਰਾਜ ਕਰਨ ਡਏ ਆ।
ਪਰ ਸਰ ਪਰ ਸਰ
ਤੁਸੀਂ ਕਿਹੜੇ ਭੁਲੇਖੇ 'ਚ ਪਏ ਜੇ? ਮੈਨੂੰ ਇੱਕ ਮਿੰਟ ਪੂਰੀ ਗੱਲ ਸੁਣ ਲਓ।
ਰੱਦ ਕਰੋਗੇ ਜਾਂ
ਅਰੇ ਰੱਦ ਕਾਹਦਾ ਕਰਨਾ ਹੈ?
ਦਿੱਲੀ ਵਾਲਾ ਨੌਲੇਜ ਹੈ ਹੀ ਕੋਈ ਨਹੀਂ, ਕਿਹੜੀ ਨੌਲੇਜ ਦੇ ਦੇਣਗੇ ਉਹਨਾਂ ਨੂੰ? ਇਹ ਤੇ ਜਹਾਜ਼ ਦੇ ਪੈਰਾਂ 'ਚ ਲਟਕ ਕੇ ਤੇ ਅਮਰੀਕਾ ਪਹੁੰਚ ਜਾਂਦੇ ਨੇ। ਤੁਸੀਂ ਨੌਲੇਜ ਦੇਣੀ ਉਹਨਾਂ ਨੂੰ? ਯਾਰ, ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਪਏ ਜੇ? ਓਏ, ਨੌਲੇਜ ਐਗਰੀਮੈਂਟ ਕੁਝ ਨਹੀਂ ਸੀ, ਇਹ ਪਾਲਿਸੀਆਂ ਬਣਾਉਣੀਆਂ ਸੀ ਸ਼ਰਾਬ ਦੀਆਂ। ਕੇਜਰੀਵਾਲ ਦਾ ਇੱਕ ਇੱਕ ਬੜਾ ਵਧੀਆ ਸਿਸਟਮ ਆ, ਉਹਨੇ ਜਿਹੜੀ ਕੰਮ ਦੀ ਪਾਲਿਸੀ ਬਣਾਉਣੀ ਹੁੰਦੀ ਆ ਨਾ, ਉਹਦਾ ਪ੍ਰਚਾਰ ਕਰਨ ਲੱਗ ਪੈਂਦਾ ਪਹਿਲਾਂ, ਅਬ ਹਮ ਇਹ ਕਰਨੇ ਜਾ ਰਹੇ ਹਾਂ, ਇਸ ਇਸੇ ਕ੍ਰਾਂਤੀ ਆ ਜਾਏਗੀ। ਕੁਝ ਨਹੀਂ ਸੀਗਾ, ਉਹਨੇ ਉੱਥੇ ਦਿੱਲੀ 'ਚ ਬਹਿ ਕੇ ਪਾਲਿਸੀਆਂ ਬਣਾਉਣੀਆਂ ਸੀਗੀਆਂ ਤੇ ਬਹਾਨਾ ਸੀਗਾ ਵੀ ਦਿੱਲੀ ਜਾਵਾਂਗੇ ਕਿਵੇਂ, ਲੋਕ ਰੌਲਾ ਪਾਉਣਗੇ। ਆਹ ਸੀ ਨੌਲੇਜ ਸਰਟੀਫਿਕੇਟ। ਨੌਲੇਜ ਸਰਟੀਫਿਕੇਟ ਕੋਈ ਨਹੀਂ ਸੀਗਾ।
ਹੁਣ ਤਾਂ ਸਰਕਾਰ ਤੁਹਾਡੀ ਹੈ ਨਾ ਜੀ, ਤੁਹਾਡੀ ਸਰਕਾਰ ਤੋਂ ਹੋ ਸਕਦਾ ਕੋਈ ਨੌਲੇਜ ਲੈਣੀ ਹੋਵੇ, ਤੁਸੀਂ ਰੱਖੋਗੇ ਜਾਂ
ਇਹ ਬਈ ਪੰਜਾਬ ਦੇ ਲੋਕ ਸਿਆਣੇ ਨੇ, ਸੂਝਵਾਨ ਨੇ, ਅਸੀਂ ਇਹਨਾਂ ਤੋਂ ਨੌਲੇਜ ਲੈਣ ਜ਼ਰੂਰ ਆ ਸਕਦੇ ਹਾਂ, ਇਹਨਾਂ ਨੂੰ ਨੌਲੇਜ ਦੇ ਨਹੀਂ ਸਕਦੇ। ਮੈਂ ਬੜਾ ਕਲੀਅਰ ਹਾਂ। ਜੇ ਕੋਈ ਕਲੈਰਿਟੀ ਦੁਬਾਰਾ ਪੁੱਛਣੀ, ਦੁਬਾਰਾ ਪੁੱਛ ਲਿਓ ਜੀ। ਪੰਜਾਬ ਦੇ ਲੋਕਾਂ ਨੂੰ ਨੌਲੇਜ ਦਿੱਤੀ ਨਹੀਂ ਜਾ ਸਕਦੀ, ਲਈ ਤੇ ਜਾ ਸਕਦੀ ਹੈ।
ਯੂਕੇ 'ਚ ਜੋ ਘਟਨਾ ਹੋਈ ਹੈ, ਉਸ ਬਾਰੇ ਕੀ?
ਹੈ ਨਹੀਂ, ਬੜੀ ਮੰਦਭਾਗੀ ਘਟਨਾ ਹੈ ਜੋ ਯੂਕੇ ਦੇ ਅੰਦਰ ਹੋਇਆ ਹੈ, ਬਹੁਤ ਮੰਦਭਾਗੀ ਘਟਨਾ ਹੈ। ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਸਾਡੀ ਕਮਿਊਨਿਟੀ ਦਾ ਇਹਦੇ ਨਾਲ ਅਕਸ ਖਰਾਬ ਹੁੰਦਾ ਹੈ। ਬਾਰ-ਬਾਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਇਹ ਪੇਂਟ ਕੀਤਾ ਜਾਂਦਾ ਹੈ। ਚੰਦ ਲੋਕ ਜਿਹੜੇ ਨੇ, ਦਸ ਲੋਕ ਸੀਗੇ, ਦਸ ਲੋਕ ਸੀਗੇ, ਦਸ ਲੋਕ ਸਾਡੀ ਕੋਈ ਕਮਿਊਨਿਟੀ ਨੂੰ ਰਿਪਰੈਜ਼ੈਂਟ ਨਹੀਂ ਕਰਦੇ। ਅਸੀਂ ਦੇਸ਼ ਪ੍ਰਸਤ ਲੋਕ ਹਾਂ। ਇਸ ਦੇਸ਼ ਦੇ ਆਜ਼ਾਦੀ ਤੋਂ ਲੈ ਕੇ ਅੱਜ ਵੀ ਦੇਸ਼ ਦੇ ਬਾਰਡਰਾਂ ਦੇ ਉੱਤੇ ਜੋ ਸਾਡਾ ਯੋਗਦਾਨ ਆ, ਉਹਦਾ ਕੋਈ ਸਾਨੀ ਨਹੀਂ ਹੋ ਸਕਦਾ। ਇਸ ਕਰਕੇ ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਇਸ ਤਰ੍ਹਾਂ ਦੇ ਕੰਮ ਕਰਨੇ ਜਿਹਦੇ ਨਾਲ ਸਾਰੀ ਕੌਮ, ਦੇਸ਼ ਬਦਨਾਮ ਹੋਵੇ ਔਰ ਸਿੱਖਾਂ ਦੇ ਉੱਤੇ ਕੋਈ ਨਾ ਕੋਈ ਵਿਪਤਾ ਬਣ ਆਵੇ, ਐਸਾ ਕੰਮ ਕਰਦੇ ਪਏ ਨੇ ਜਿਹੜੇ ਲੋਕ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ।
ਸਿਰਸਾ ਜੀ, Akali Dal ਨੂੰ ਕਿੱਥੇ ਦੇਖਦੇ ਹੋ ਅੱਜ ਤੁਸੀਂ? Akali Dal ਨੂੰ ਕਿੱਥੇ ਦੇਖਦੇ ਹੋ? ਕਿਉਂਕਿ Akali Dal ਦੇ ਨਾਲ ਤੁਸੀਂ ਕਾਫੀ ਸਮਾਂ ਕੱਢਿਆ, ਕਿੱਥੇ ਦੇਖਦੇ ਹੋ?
ਬਈ ਮੈਂ ਕਿਉਂ ਦੇਖੂੰਗਾ? ਉਹ ਦੇਖਣ ਜਿਹਨਾਂ ਨੇ ਦੇਖਣਾ, ਮੈਂ ਕਿਉਂ ਦੇਖਾਂ ਕਿੱਥੇ ਆਓ ਉਹ ਜਿੱਥੇ ਮੇਰਾ ਕੋਈ ਲੋੜ ਨਹੀਂ ਉਹਨਾਂ।
ਕਿਉਂਕਿ ਇੱਕ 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 ਸਰਦਾਰ ਵਿਅਕਤੀ ਹੋਣ ਦੇ ਨਾਤੇ ਤੁਹਾਡਾ
ਕੇਜਰੀਵਾਲ ਜਦੋਂ ਆਏ, ਕਾਫਲਾ ਵੱਡਾ ਸੀਗਾ, ਪਰ ਉਹਦਾ ਆਮ ਆਦਮੀ ਪਾਰਟੀ ਸਿੱਧੇ ਤੌਰ ਤੇ ਕਹਿੰਦੀ ਕਿ ਜੋ ਤੁਹਾਡੇ ਨੇਤਾ ਆਉਂਦੇ ਨੇ, ਕਹਿੰਦੇ ਉਹਨਾਂ ਨੂੰ ਵੀ ਸੁਰੱਖਿਆ ਦਿੰਦੇ ਹਾਂ ਅਸੀਂ, ਕਹਿੰਦੇ ਅਸੀਂ ਪ੍ਰੋਟੋਕਾਲ ਤਾਂ ਹਰ ਇੱਕ ਵਿਅਕਤੀ ਨੂੰ ਫੋਲੋ ਕਰਨਾ।
ਇਹ ਤੇ ਭਾਈ ਸਾਹਿਬ ਓਬਾਮਾ ਨੂੰ ਹੀ ਦਿੱਤਾ ਹੋਊਗਾ ਉਸ ਤੋਂ ਪਹਿਲਾਂ ਜਾਂ ਟਰੰਪ ਨੂੰ ਦਿੱਤਾ ਹੋਊਗਾ। ਪੰਜਾਹ ਕਾਰਾਂ ਦਾ ਕਾਫਲਾ ਮੈਂ ਤੇ ਅੱਜ ਤੋਂ ਪਹਿਲਾਂ ਸੁਣਿਆ ਨਹੀਂ। ਤੁਸੀਂ ਦੇਖਿਆ? ਤੁਸੀਂ ਦੇਖਿਆ ਪੰਜਾਹ ਕਾਰਾਂ ਦਾ ਕਾਫਲਾ? ਭਾਈ ਸਾਹਿਬ, ਬੰਦਾ ਕਾਰਾਂ ਗਿਣਦਾ ਥੱਕ ਗਿਆ, ਮੈਂ ਖੁਦ ਗਿਣੀਆਂ ਨੇ। ਮੈਂ ਰਾਤ ਜਦੋਂ ਵੀਡੀਓ ਦੇਖੀ, ਫਿਰ ਮੈਂ ਸੋਚਿਆ ਮੈਂ ਪਾਵਾਂ, ਫਿਰ ਮੈਂ ਕਿਹਾ ਗੱਡੀਆਂ ਨਹੀਂ ਗਿਣੀਆਂ ਜਾ ਰਹੀਆਂ। ਮੈਂ ਫਿਰ ਚਸ਼ਮਾ ਕੱਢ ਕੇ ਫਿਰ ਮੈਂ ਕਿਹਾ ਯਾਰ ਹੁਣ ਸਵੇਰੇ ਹੀ ਪਾ ਲਾਂਗੇ, ਇੰਨੀਆਂ ਗੱਡੀਆਂ ਗਿਣੀਆਂ ਨਹੀਂ ਜਾ ਰਹੀਆਂ ਸੀ ਰਾਤ ਨੂੰ।
ਉਹ ਕਹਿੰਦੇ ਸਾਡੇ ਨੈਸ਼ਨਲ
ਨਹੀਂ ਜੀ, ਦੇਖੋ, ਅਸੀਂ ਇਕੱਲੇ ਚੱਲੇ ਸੀਗੇ। ਦੋ ਹਜ਼ਾਰ ਬਾਈ ਚ ਵੀ ਅਸੀਂ ਇਕੱਲੇ ਸੀਗੇ, ਦੋ ਹਜ਼ਾਰ ਚੌਵੀ ਚ ਵੀ ਅਸੀਂ ਇਕੱਲੇ ਇਲੈਕਸ਼ਨ ਲੜੇ ਸੀ ਔਰ ਅਗਾਂਹ ਵੀ ਅਸੀਂ ਇਕੱਲੇ ਹੀ ਚੱਲਾਂਗੇ।
ਕਈ ਲੀਡਰ ਕਹਿੰਦੇ ਨੇ ਕਿ Akali Dal ਨਾਲ ਸਹਿਮਤੀ ਹੋਣ ਜਿਤਨਾ ਸੌਖਾ ਹੈ।
ਬਿਲਕੁਲ ਨਹੀਂ ਜੀ, ਮੈਨੂੰ ਨਹੀਂ ਪਤਾ। ਨਹੀਂ, ਦੇਖੋ, ਮੈਨੂੰ ਨਹੀਂ ਪਤਾ। ਜੇ ਕਿਸੇ ਨੇ ਕਿਹਾ ਹੈ, ਉਹਦੇ ਕੋਲ ਵੀ ਕੋਈ ਜਾਣਕਾਰੀ ਹੋ ਸਕਦੀ ਆ। ਮੈਂ ਕਿਸੇ ਨੂੰ ਕੰਟਰਡਿਕਟ ਨਹੀਂ ਕਰਦਾ। ਮੇਰੇ ਕੋਲ ਜੋ ਜਾਣਕਾਰੀ ਆ, ਮੈਂ ਤੁਹਾਨੂੰ ਦੱਸ ਦਿੱਤਾ। ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ, ਅਸੀਂ ਇਕੱਲੇ ਚੱਲੇ ਸੀਗੇ ਦੋ ਹਜ਼ਾਰ ਬਾਈ ਚ, ਇਕੱਲੇ ਹੀ ਦੋ ਹਜ਼ਾਰ ਚੌਵੀ ਸੀਗੇ ਔਰ ਇਕੱਲੇ ਅਸੀਂ ਚੱਲਦੇ ਪਏ ਹਾਂ। ਅਸੀਂ ਨਿਰੰਤਰ ਅੱਗੇ ਵਧਦੇ ਪਏ ਹਾਂ ਔਰ ਸਾਨੂੰ ਪੰਜਾਬ ਦੇ ਲੋਕਾਂ ਨਾਲ ਸਿੱਧਾ ਸਰੋਕਾਰ ਬਣਾਉਣਾ ਹੈ, ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ, ਜੇ ਉਹਨਾਂ ਨੂੰ ਦਿਲ ਜਿੱਤਣਾ ਹੈ। ਦੂਜੀ ਗੱਲ, ਮੈਂ ਹੁਣ ਵੀ ਬਾਹਰ ਮੀਡੀਆ ਵਾਲੇ ਗੱਲ ਕਰ ਰਹੇ ਸੀਗੇ ਅੰਦਰ ਵੜਨ ਤੋਂ ਪਹਿਲਾਂ ਹੀ ਕਿ ਜਿੱਤੇ ਹੁਣ ਪੰਜਾਬ, ਦਿੱਲੀ ਜਿੱਤ ਲਈ, ਹੁਣ ਪੰਜਾਬ ਜਿੱਤੋਗੇ। ਭਰਾਓ, ਸਾਨੂੰ ਇਹੋ ਜਿਹੀ ਗੱਲਾਂ ਨਾ ਕਰੋ। ਅਸੀਂ ਕੋਈ ਜਿੱਤਣਾ ਨਹੀਂ ਹੈਗਾ। ਅਸੀਂ ਤੇ ਪੰਜਾਬੀ ਦਾ ਦਿਲ ਜਿੱਤ ਲਈਏ ਨਾ, ਉਹੀ ਬਹੁਤ। ਅਸੀਂ ਕੋਈ ਪੰਜਾਬ ਜਿੱਤਣ ਨਾ ਹੀ ਇਸ ਪੰਜਾਬ ਨੂੰ ਕੋਈ ਜਿੱਤ ਸਕਿਆ, ਨਾ ਹੀ ਅਸੀਂ ਜਿੱਤਣ ਦੀ ਮਨਸ਼ਾ ਨਾਲ ਆਏ ਹਾਂ। ਅਸੀਂ ਤੇ ਕੇਵਲ ਔਰ ਕੇਵਲ ਪੰਜਾਬੀਆਂ ਦਾ ਦਿਲ ਜ਼ਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ, ਇਹ ਸਾਡਾ ਮਕਸਦ।
क्या तैयारी हो लुधियाना।
नहीं, वो अभी पार्टी डिसाइड करेगी, उस पर मैं नहीं कह सकता।